ਅਗਲੀ ਖਬਰ ਵੱਲ ਚੱਲੀਏ। ਕਹਿੰਦੇ ਭਈ ਯੂਐਸ ਨੇ 48 ਦੇ ਕਰੀਬ ਜਿਹੜੇ ਇੰਡੀਅਨ ਸਟੂਡੈਂਟਸ ਆ, ਉਹਨਾਂ ਨੂੰ ਬਿਨਾਂ ਕਿਸੇ ਕਿਸੇ ਐਕਸਪਲੇਨੇਸ਼ਨ ਦੇ ਡਿਪੋਰਟ ਕੀਤਾ ਹੈਗਾ ਤੇ ਇੰਡੀਆ ਵਾਲੇ ਜਿਹੜੇ ਆ, ਉਹ ਹੁਣ ਐਕਸਟਰਨਲ ਅਫੇਅਰ ਮਿਨਿਸਟਰੀ ਵਾਲੇ ਐਕਸਪਲੇਨੇਸ਼ਨ ਮੰਗ ਰਹੇ ਹੈਗੇ ਆ ਵੀ ਪਿਛਲੇ ਸਮੇਂ ਦੇ ਦੌਰਾਨ 48 ਸਟੂਡੈਂਟ ਨੂੰ ਜਿੱਥੇ ਕੋਈ ਗਰਾਊਂਡ ਵੀ ਨਹੀਂ ਬਣਦੀ ਸੀ ਉਹਨਾਂ ਨੂੰ ਡਿਪੋਰਟ ਕਰਨ ਦੀ, ਉਹ ਕਿਉਂ ਭੇਜਿਆ ਗਿਆ। Minister of State for External Affair Kirti Vardhan Singh, ਉਸ ਨੇ ਇਹ ਪਾਰਲੀਮੈਂਟ ਦੇ ਵਿੱਚ, ਇੰਡੀਆ ਦੀ ਜਿਹੜੀ ਪਾਰਲੀਮੈਂਟ ਆ, ਉੱਥੇ ਇਹ ਦੱਸਿਆ ਹੈਗਾ। ਟ੍ਰੈਂਡ ਆਪਾਂ ਦੇਖਿਆ ਵੀ ਬਹੁਤ ਸਾਰੇ ਇੰਡੀਅਨ ਸਟੂਡੈਂਟਸ ਯੂਐਸ ਨੂੰ ਜਾਂ ਹੋਰ ਮੁਲਕਾਂ ਨੂੰ ਜਾ ਰਹੇ ਹੈਗੇ ਆ, ਪ੍ਰਾਇਓਰਟੀ ਉਹਨਾਂ ਦੀ ਯੂਐਸ ਹੁੰਦੀ ਹੈਗੀ ਆ, ਪਰ ਕੁਝ ਸਟੂਡੈਂਟਸ ਵਾਪਸ ਭੇਜੇ ਗਏ ਆ। ਇਹ ਆਪਾਂ ਵੀ ਦੇਖਿਆ, ਰੇਡੀਓ ਤੇ ਵੀ ਕਾਲ ਆਉਂਦੀਆਂ, ਅੱਜ ਕੱਲ ਇਮੀਗ੍ਰੇਸ਼ਨ ਵਾਲੇ ਕਾਫੀ ਕੁਝ ਚੈੱਕ ਕਰਦੇ ਹੈਗੇ, ਖਾਸ ਕਰਕੇ ਸਟੂਡੈਂਟਸ ਨੂੰ। ਜੇ ਉਹ ਕਿਤੇ ਕੰਮ ਕਰਦੇ ਹੈਗੇ ਆ, ਪਤਾ ਚੱਲ ਜਾਏ ਉਹਨਾਂ ਦੀ ਕੋਈ ਬੈਂਕ ਸਟੇਟਮੈਂਟ 'ਚ ਪੈਸੇ ਜਮ੍ਹਾਂ ਹੋਏ ਆ ਤੇ ਉਹ ਐਕਸਪਲੇਨ ਨਾ ਕਰ ਸਕਣ ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ, ਕਿਉਂਕਿ ਉਹ ਇੱਥੇ ਪੜ੍ਹਨ ਆਏ ਆ, ਪੜ੍ਹਨ ਦੇ ਦੌਰਾਨ ਲੀਗਲੀ ਉਹ ਕੰਮ ਨਹੀਂ ਕਰ ਸਕਦੇ ਹੈਗੇ। ਸੋ ਇੰਡੀਆ ਦੀ ਗਵਰਨਮੈਂਟ ਨੇ ਹੁਣ ਅਮਰੀਕਾ ਦੀ ਗਵਰਨਮੈਂਟ ਤੋਂ ਪੁੱਛਿਆ ਵੀ ਕਿਉਂ ਜਿਹੜਾ ਆ ਇਹ ਸਾਡੇ ਸਟੂਡੈਂਟਸ ਆ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈਗਾ।
ਪਿਛਲੇ 3 ਸਾਲਾਂ 'ਚ ਜਿਹੜੇ ਸਿਰਫ 48 ਸਟੂਡੈਂਟ ਜਿਹੜੇ ਰਿਪੋਰਟ ਹੋਏ ਆ, ਇਹ ਕੋਈ ਨਵੀਂ ਚੀਜ਼ ਤਾਂ ਵੈਸੇ ਨਹੀਂ ਆ। ਕਈ ਵਾਰੀ ਜਿੱਦਾਂ ਤੁਸੀਂ ਕਿਹਾ ਵੀ ਪਤਾ ਲੱਗ ਜਾਂਦਾ ਕਿ ਇਹ ਵੀ ਹੁੰਦਾ ਵੀ ਨਿਆਣਾ ਇੱਕ ਵਾਰੀ ਪੜ੍ਹ ਕੇ ਜਦੋਂ ਦੁਬਾਰਾ ਛੁੱਟੀ ਕੱਟਣ ਗਿਆ ਹੁੰਦਾ, ਵਾਪਸ ਆਉਂਦਾ ਆ, ਉਹਨੇ ਦੇ ਵਿੱਚ ਕੋਈ ਕੰਮ ਕੁੰਮ ਵਾਲੀ ਚੀਜ਼ ਜਿਹੜੀ ਉਸ ਦੀ ਨਿਕਲ ਆਉਂਦੀ ਆ, ਪਤਾ ਲੱਗ ਜਾਂਦਾ ਆ। ਅਮਰੀਕਾ ਦੇ ਵਿੱਚ ਹੈ ਤਾਂ ਕੰਮ ਔਖਾ। ਹੁਣ ਕੈਨੇਡਾ ਦੇ ਵਿੱਚ ਤੁਸੀਂ ਬਾਹਰ ਕੰਮ ਕਰ ਸਕਦੇ, ਪਰ ਅਮਰੀਕਾ ਦੇ ਵਿੱਚ ਜੇ ਔਨ ਸਟੂਡੈਂਟ ਵੀਜ਼ਾ ਤੁਸੀਂ ਸਿਰਫ ਕੈਂਪਸ ਦੇ ਵਿੱਚ ਹੀ ਕੰਮ ਕਰ ਸਕਦੇ ਆ ਲੀਗਲੀ। ਪਰ ਉੱਦਾਂ ਆਪਾਂ ਨੂੰ ਪਤਾ ਹੀ ਆ ਵੀ ਸਰਦਾ ਨਹੀਂ, ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਨੂੰ ਬਾਹਰ ਕਰਨਾ ਵੀ ਜਿਹੜਾ ਉਹ ਪੈਂਦਾ ਹੈ। ਜੇ ਕਿਤੇ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹਦੇ ਵਿੱਚ ਫਿਰ ਜਿਹੜੀ ਦਿੱਕਤ ਆ ਇਸ ਤਰੀਕੇ ਦੇ ਨਾਲ ਵੀ ਆ ਜਾਂਦੀ ਆ। ਤੇ ਬਾਕੀ ਕਈ ਵਾਰੀ ਉਹਨਾਂ ਨੂੰ ਭਿਣਕ ਵੀ ਲੱਗ ਜਾਂਦੀ ਆ ਵੀ ਇਹ ਬੰਦਾ ਪੜ੍ਹਨ ਨਹੀਂ ਆਇਆ, ਇਹ ਹੋਰ ਹੋਰ ਤਰੀਕੇ ਦੇ ਨਾਲ ਹੀ ਇੱਥੇ ਜਿਹੜਾ ਉਹ ਆ ਰਿਹਾ। ਕਈ ਵਾਰੀ ਉੱਥੋਂ ਪਹਿਲੋਂ ਵੀ ਏਅਰਪੋਰਟ ਤੋਂ ਵੀ ਜਿਹੜੇ ਉਹ ਮੋੜ ਦਿੱਤੇ ਜਾਂਦੇ ਆ। ਇਹ ਵੀ ਕਈ ਵਾਰੀ ਆਪਾਂ ਰਿਪੋਰਟਸ ਆਪਣੇ ਸਾਹਮਣੇ ਆਈਆਂ ਹੈਗੀਆਂ ਨੇ।